ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਭ ਤੋਂ ਪਹਿਲਾਂ ਜਿੰਨੇ ਵੀ ਸਰੋਤੇ ਵੀਡੀਓ ਦੇਖਦੇ ਆ, ਮੇਰੇ ਭੈਣ ਭਰਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ ਸਾਥੀ ਆਪਣੇ ਪਿੰਡ ਭੜਾਣੇ ਦਾ, ਤੇ ਮੈਨੂੰ ਲੱਗਦਾ ਵੀ ਕੋਈ ਵੀ ਇਹੋ ਜਿਹਾ ਆਪਣੇ ਪਿੰਡ 'ਚ ਘਰ ਨਹੀਂ ਹੋਊਗਾ ਜਿਹੜੇ ਘਰੇ ਜਾ ਕੇ ਇਹਨੇ ਕਿਰਤ ਕਮਾਈ ਆਪਦੀ ਉਹਨਾਂ ਦੇ ਨਾਲ ਹੱਥ ਨਾ ਵਟਾਇਆ ਹੋਊ। ਤਾਂ ਅੱਜ ਇਸ ਪਰਿਵਾਰ ਤੇ ਪਿੰਡ ਭੜਾਣਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਬਹੁਤ ਵੱਡੀ ਇੱਥੇ ਮੁਸੀਬਤ ਆਈ ਹੋਈ ਆ, ਜਿਹੜੀ ਕਿ ਬਿਮਾਰੀ ਦੇ ਰੂਪ ਦੇ ਵਿੱਚ ਮੁਸੀਬਤ ਇਹ ਆਈ ਆ। ਤਾਂ ਸਿਆਣਿਆਂ ਦੀ ਕਹਾਵਤ ਆ, ਮੂਲ ਦੇ ਨਾਲੋਂ ਵਿਆਜ ਪਿਆਰਾ ਹੁੰਦਾ। ਤਾਂ ਇਹ ਗੱਗੇ ਦਾ ਪੋਤਰਾ ਏ, ਸਾਰਾ ਹੀ 1.75 ਮਹੀਨਿਆਂ ਦਾ ਅੱਜ ਦੀ ਤਰੀਕ ਤੱਕ ਹੋਇਆ। ਤਾਂ ਜਿਸ ਦਿਨ ਵੀ ਬੱਚੇ ਦਾ ਜਨਮ ਹੋਇਆ ਸੀਗਾ, ਜਨਮ ਤੋਂ ਲੈ ਕੇ ਅੱਜ ਤੱਕ ਬੱਚੇ ਦੇ ਜਿਹੜੀ ਮੇਨ ਖਾਣੇ ਵਾਲੀ ਪਾਈਪ ਆ, ਉਹਦੇ ਵਿੱਚ ਪ੍ਰੋਬਲਮ ਆ ਗਈ। ਤਾਂ ਫਰੀਦਕੋਟ ਪਹਿਲਾਂ ਦਾਖਲ ਕਰਵਾਇਆ ਇਹਨਾਂ ਨੇ। ਤਾਂ ਫਰੀਦਕੋਟ ਦਾਖਲ ਕਰਵਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਜਿੰਨੀ ਕੁ ਸਰਕਾਰ ਵੱਲੋਂ ਸਹੂਲਤ ਹੁੰਦੀ ਆ, ਉਹ ਮਿਲੀ ਆ, ਪਰ ਕੁਝ ਇਹੋ ਜਿਹੀਆਂ ਦਵਾਈਆਂ ਹੁੰਦੀਆਂ ਜਿਹੜੀਆਂ ਸਰਕਾਰੀ ਹਸਪਤਾਲ 'ਚੋਂ ਨਹੀਂ ਮਿਲਦੀਆਂ ਜਾਂ ਪਿੱਛੋਂ ਨਹੀਂ ਆ ਰਹੀਆਂ। ਤਾਂ ਉਹ ਜਿਹੜੀ ਪਰਚੀ ਲਿਖ ਕੇ ਦਿੰਦੇ ਸੀ, ਤਾਂ ਇਹਨਾਂ ਦਾ ਜਿਹੜਾ ਪੈਸਾ ਇਹਨਾਂ ਕੋਲ ਜਿੰਨਾ ਵੀ ਹੈਗਾ ਸੀ ਜਾਂ ਲੋਕਾਂ ਤੋਂ ਮਦਦ ਮੰਗੀ ਸੀਗੀ, ਉਹ ਫਰੀਦਕੋਟ ਸਾਰਾ ਖਰਚ ਹੋ ਗਿਆ ਤੇ ਬੱਚੇ ਦਾ ਜਿਹੜਾ ਆਪਰੇਸ਼ਨ ਉਹ ਸਫਲ ਨਹੀਂ ਹੋਇਆ। ਹੁਣ ਫਰੀਦਕੋਟ ਵਾਲਿਆਂ ਨੇ ਬੱਚੇ ਨੂੰ PGI Chandigarh refer ਕਰਤਾ। ਚੰਡੀਗੜ੍ਹ ਬਹੁਤ ਵਧੀਆ ਇਲਾਜ ਆ, ਸਰਕਾਰ ਵੱਲੋਂ ਵੀ ਉੱਥੇ ਸਹੂਲਤਾਂ ਹੈਗੀਆਂ ਏ, ਪਰ ਪੈਸੇ ਦੀ ਫਿਰ ਵੀ ਉੱਥੇ ਲੋੜ ਆ, ਕਿਉਂਕਿ ਉੱਥੋਂ ਵੀ ਦਵਾਈਆਂ ਬਾਹਰੋਂ ਖਰੀਦਣੀਆਂ ਪੈਂਦੀਆਂ। ਸੋ ਜਿੰਨੇ ਵੀ ਮੇਰੇ ਭੈਣ ਭਰਾ ਇਹ ਵੀਡੀਓ ਦੇਖਦੇ ਆ, ਤਾਂ ਇਸ ਸਾਥੀ ਦੀ 10-10 ਰੁਪਈਏ ਵੀ ਭਲਾ ਤੁਸੀਂ ਇਹਦੇ ਅਕਾਊਂਟ ਦੇ ਵਿੱਚ ਪਾਓ। ਆਪਾਂ ਅਕਾਊਂਟ ਜਿਹੜਾ ਹੈਗਾ ਏ, ਉਹ ਇਹ ਸਕਰੀਨ ਤੇ ਸ਼ੇਅਰ ਕਰ ਦਿੰਨੇ ਆ। ਤਾਂ ਇਹਦਾ ਜਿਹੜਾ ਨੰਬਰ ਹੈਗਾ ਏ, ਉਹ 97818 40642। ਤਾਂ ਇਸ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਆ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਇਹਨਾਂ ਦਾ ਅਕਾਊਂਟ ਨੰਬਰ ਦਿੰਨੇ ਆ, ਕਿਉਂਕਿ ਅੱਜ ਪਰਿਵਾਰ ਇੰਨੀ ਕੁ ਮੁਸੀਬਤ ਦੇ ਵਿੱਚ ਆ ਚੁੱਕਿਆ, ਤੁਹਾਥੋਂ ਹੀ ਮਦਦ ਅੱਜ ਲੈ ਰਹੇ ਆ। ਤੁਹਾਡੀਆਂ ਅਰਦਾਸ ਬੇਨਤੀਆਂ ਦੇ ਨਾਲ ਇਹਦਾ ਜਿਹੜਾ ਪੋਤਰਾ ਹੈਗਾ ਗੱਗੇ ਦਾ, ਉਹ ਬਚ ਸਕਦਾ ਏ। ਤਾਂ ਸਾਡੇ ਸਾਰਿਆਂ ਵੱਲੋਂ ਇਹੀ ਬੇਨਤੀ ਆ ਭਰਾਓ ਵੀ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਗਰੀਬ ਪਰਿਵਾਰ ਆ, 10-10 ਰੁਪਈਏ ਵੀ ਭਲਾ 100 ਰੁਪਈਏ ਤੱਕ ਵੀ ਜੇ ਇੱਕ ਬੰਦਾ ਪਾਵੇ ਤਾਂ ਇਹ ਪਰਿਵਾਰ ਦੀ ਮਦਦ ਹੋ ਸਕਦੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗਰੀਬ ਬੰਦੇ ਆ ਜੀ, ਸਾਰੇ ਮਦਦ ਕਰੋ ਥੋੜੀ ਥੋੜੀ, ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ।
ਹਾਂਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡਾ ਵੱਧ ਕੇ ਸ਼ੇਅਰ ਕਰੋ, ਸਾਨੂੰ ਭਾਵੇਂ 10-10 ਰੁਪਈਏ ਪਾਓ, ਮੇਰਾ ਪੋਤਾ ਬਸ।